ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਅੱਜ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਆ ਕੇ ਜਿਵੇਂ ਹਰ ਵਾਰ ਦੀ ਤਰ੍ਹਾਂ ਸਕੂਨ ਮਿਲਦਾ ਉਸੇ ਤਰ੍ਹਾਂ ਸਕੂਨ ਮਿਲਿਆ ਦਰਸ਼ਨ ਕੀਤੇ ਦਰਬਾਰ ਸਾਹਿਬ ਦੇ ਔਰ ਸੰਗਤ ਦੇ ਔਰ ਬਹੁਤ ਚੰਗਾ ਲੱਗਿਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਇੱਥੇ ਆਉਣ ਦਾ ਜੋ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿਉਂਕਿ ਇਹ ਉਹ ਦਰਬਾਰ ਹੈ ਜਿਹੜਾ ਦਰਬਾਰ ਅਸੀਂ ਕੋਈ ਵੀ ਮੰਨਤ ਸੁਖ ਮੰਗਦੇ ਆ ਸਾਡੀ ਹਰ ਮੁਰਾਦ ਪੂਰੀ ਹੁੰਦੀ ਹੈ ਔਰ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਕੇ ਰਹਿਣਾ ਇਨਸਾਨ ਇੱਕ ਮਾਲਕ ਦਾ ਸਰਜਿਆ ਹੋਇਆ ਜਿਹੜਾ ਇਨਸਾਨ ਹੈ ਉਹ ਮਾਲਕ ਦੇ ਚਰਨੀ ਲੱਗਾ ਰਹੇ ਤੇ ਬਹੁਤ ਚੰਗੀ ਗੱਲ ਅੱਜ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਆ ਕੇ ਬਹੁਤ ਚੰਗਾ ਲੱਗਾ ਔਰ ਮੈਂ ਦੁਆ ਕਰਦਾ ਕਿ ਪੂਰਾ ਜੋ ਹਜ਼ੂਮ ਹੈ ਕੋਈ ਕੁਲ ਕਾਇਨਾਤ ਤੇ ਉੱਪਰ ਬਾਬਾ ਨਾਨਕ ਗੁਰੂ ਰਾਮਦਾਸ ਦਸੇ ਗੁਰੂ ਪੀਰ ਪਗੰਬਰ ਮਿਹਰ ਕਰਨ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਸਭ ਨੂੰ ਖੁਸ਼ੀਆਂ ਬਖਸ਼ਣ ਤੇ ਸਦਾ ਹਰ ਇੱਕ ਬੰਦਾ ਸਲਾਮਤ ਰਹੇ ਚੜ੍ਹਦੀ ਕਲਾ ਦੇ ਵਿੱਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨਮਾਜ਼ੀ ਐਲਬਮ ਇਹ ਦੋ ਤੇ ਫਿਲਮਾਂ ਰੈਡੀ ਨੇ ਸੁੱਚਾ ਸੂਰਮਾ ਐਂਡ ਉੱਚਾ ਦਰਬਾਬੇ ਨਾਨਕ ਦਾ ਫਿਲਮ ਜਿਹੜੀ ਉਹਦੀ ਸ਼ੂਟਿੰਗ ਕੰਪਲੀਟ ਹੋ ਗਈ ਐ ਯੋਗਰਾਜ ਜੀ ਦੀਪ ਖਰੋੜ ਮੋਨਿਕਾ ਗਿੱਲ ਇਸ਼ਾ ਰਿਖੀ ਔਰ ਮੈਂ ਬਹੁਤ ਅੱਛੀ ਟੀਮ ਹੈ ਜੀ ਔਰ ਤਨਵੀਰ ਜਗਪਾਲ ਸਾਹਿਬ ਦੀ ਡਾਇਰੈਕਸ਼ਨ ਹੈ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਫਿਲਮ ਜਿਹੜੀ ਹੈ ਸ਼ੂਟ ਕੀਤੀ ਹੈ ਉਹਨਾਂ ਦੀ ਡਾਇਰੈਕਸ਼ਨ ਪਹਿਲਾਂ ਵੀ ਰੱਬ ਦਾ ਰੇਡੀਓ 1 ਰੱਬ ਦਾ ਰੇਡੀਓ 2 ਦਾਣਾ ਪਾਣੀ ਵਰਗੀਆਂ ਬਹੁਤ ਵੱਡੀਆਂ ਫਿਲਮਾਂ ਉਹਨਾਂ ਨੇ ਦਿੱਤੀਆਂ ਤੇ ਕੈਨੇਡਾ ਦੇ ਵਿੱਚ ਸ਼ੂਟ ਹੋਈ ਹੈ ਜੀ ਮੈਕਸੀਮਮ ਫਿਲਮ ਜਿਹੜੀ ਪਰਸੋ ਹੀ ਕੰਪਲੀਟ ਹੋਈ ਹੈ ਕੱਲੋ ਫਲਾਈਟ ਲੈ ਕੇ ਮੈਂ ਇੱਥੇ ਆਇਆ ਤੇ ਇਹ ਫਿਲਮਾਂ ਨੇ ਜੀ ਤੇ ਇੱਕ ਕੈਸਟ ਐਲਬਮ ਜਿਹੜੀ ਜਿਹਦੇ ਵਿੱਚ 13 ਗੀਤ ਤੇ ਮੇਰੇ ਯਾਰ ਇਹਦਾ ਟਾਈਟਲ ਹੈ ਭੰਗੜੇ ਦਾ ਕਿੰਗ ਉਹਦੇ ਵਿੱਚ ਫੋਕ ਸੌਂਗ ਪੌਪ Song ਭੰਗੜਾ ਨੱਚਲ ਖੁੱਦਣ ਵਾਲੇ Song ਸਮਾਜ ਨੂੰ ਮੈਸੇਜ ਦੇਣ ਵਾਲੇ Song ਜਿਵੇਂ ਦਾ ਮੈਂ ਪਹਿਲਾਂ ਜਿੰਨੀ ਐਲਬਮਸ ਕੀਤੀਆਂ ਇਹ ਮੇਰੀ 17ਵੀਂ ਐਲਬਮ ਹੋएगी ਜੀ ਔਰ ਮੈਂ ਆਸ ਕਰਦਾ ਕਿ ਜਿਹੜੀ ਸੰਗਤ ਹੈ ਇਸ ਐਲਬਮ ਨੂੰ ਵੀ ਬਹੁਤ ਸਾਰਾ ਪਿਆਰ ਦੇਊਗੀ ਤੇ ਇੱਕ ਵਾਰੀ ਫੇਰ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨੌਜਵਾਨ ਭਜੀ ਮੈਂ ਤੁਹਾਨੂੰ ਦੱਸਦਾ ਜੀ ਨੌਜਵਾਨ ਐ ਨਹੀਂਗਾ ਬਈ ਨੌਜਵਾਨੀ ਜਿਹੜੀ ਆ ਉਹ ਬਹੁਤ ਅੱਛੇ ਬੱਚੇ ਵੀ ਆ ਜਿਹੜੇ ਬੜੀ ਮਿਹਨਤ ਕਰਦੇ ਆ ਚੰਗੀ ਸਟੱਡੀ ਕਰਦੇ ਆ ਚੰਗੀ ਸੋਚ ਰੱਖਦੇ ਆ ਵਰਲਡਵਾਈਡ ਇਹ ਜਿਹੜਾ ਥੋੜਾ ਨਸ਼ਿਆਂ ਦੀ ਇੱਕ ਮੈਂ ਕਹਿ ਸਕਦਾ ਲਤ ਇਹ ਇਕੱਲੇ ਪੰਜਾਬ ਚ ਹੀ ਨਹੀਂ ਅਸੀਂ ਆਏ ਆ ਵੀ ਚਲੋ ਸਾਨੂੰ ਪੰਜਾਬ ਦਾ ਜ਼ਿਆਦਾ ਫਿਕਰ ਹੈ ਅਸੀਂ ਪੰਜਾਬੀ ਆ ਅਸੀਂ ਪੰਜਾਬ ਦੀ ਸਲਾਮਤੀ ਚਾਹੁੰਦੇ ਆ ਪਰ ਨਸ਼ਾ ਜਿਹੜਾ ਹੈ ਜੇ ਕਰਨਾ ਉਹਨੇ ਕਰਨਾ ਹੀ ਹੈ ਜੀ ਪਰ ਇਹ ਵਰਲਡ ਵਾਈਡ ਇੱਕ ਹਵਾ ਵਗੀ ਹੋਈ ਹੈ ਇਹ ਇਕੱਲੇ ਪੰਜਾਬ ਦਾ ਯੂਥ ਨਹੀਂ ਜਿਵੇਂ ਕਿ ਕਿਉਂਕਿ ਅਸੀਂ ਸਾਰਾ ਵਰਲਡ ਕੰਮਦੇ ਆ ਜੀ ਅਸੀਂ ਬਾਹਰ ਵੀ ਦੇਖਦੇ ਆ ਹੁਣ ਸਰੀ ਦੇ ਵਿੱਚ ਇੱਥੇ ਵੈਨਕੂਵਰ ਸਰੀ ਸੋਂ ਨੂੰ ਮਿਲਦਾ ਵੀ ਉੱਥੇ ਗੋਲੀਆਂ ਚੱਲਦੀਆਂ ਆ ਹੁੰਦਾ ਪਰ ਅਸੀਂ ਉੱਥੇ ਮੈਂ 34 ਸਾਲ ਤੋਂ ਰਹਿੰਦਾ ਚ ਹੁਣ ਬਹੁਤ ਸਾਰੇ ਸਿੰਗਰ ਚਲੋ ਹੁਣ ਹਿੱਟ ਹੋਣ ਤੋਂ ਬਾਅਦ ਗਏ ਆ ਤਾਂ ਅਸੀਂ ਉੱਥੇ ਜਾ ਕੇ ਖੋਰੀ ਵੀ ਖੋਤੀ ਆ ਸਟ੍ਰਗਲ ਵੀ ਕੀਤੀ ਆ ਔਰ ਮੈਂ 7-8 ਸਾਲ ਲੇਬਰ ਡਰਵਰ ਚੇਫਟਾਂ ਕੰਮ ਕੀਤਾ ਉੱਥੇ ਸਟ੍ਰਗਲ ਕਰਕੇ ਗਾਇਕੀ ਦੇ ਖੇਤਰ ਚ ਆਏ ਲੋਕਾਂ ਦਾ ਪਿਆਰ ਮੁਹੱਬਤ ਦਿੱਤਾ ਅਸੀਂ ਉੱਥੇ ਸਾਰਾ ਕੁਝ ਦੇਖਿਆ ਸਰੀਰ ਦੇ ਵਿੱਚ ਵੀ ਓਨੀ ਕੀ ਰੇਸ਼ਿਓ ਆ ਜਿੰਨੀ ਪੂਰੇ ਵਰਲਡ ਦੇ ਵਿੱਚ ਔਰ ਮੈਂ ਫਿਰ ਵੀ ਦੁਆ ਕਰਦਾ ਔਰ ਪੇਰੈਂਟਸ ਨੂੰ ਮੈਂ ਇਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਆਪਣੇ ਕਲਚਰ ਪ੍ਰਤੀ ਆਪਣੀ ਮਾਂ ਬੋਲੀ ਪ੍ਰਤੀ ਜੋੜੋ ਕਿ ਸਾਡੇ ਬੱਚਿਆਂ ਨੂੰ ਸਾਡੇ ਕਲਚਰ ਦਾ ਪਤਾ ਲੱਗੇ ਔਰ ਆਪਣੀ ਜੜਾਂ ਦੇ ਨਾਲ ਜੁੜ ਕੇ ਰਹਿਣ ਔਰ ਜਦੋਂ ਬੱਚਾ ਜਿਹੜਾ ਬੱਚਾ ਭਟਕ ਜਾਂਦਾ ਆਪਣੀ ਟੀਨ ਏਜ ਦੇ ਵਿੱਚ ਉਹ ਸੋਸਾਇਟੀ ਗਲਤ ਹੋ ਜਾਏ ਉਹ ਬੱਚੇ ਦਾ ਮੁਰਨਾ ਔਖਾ ਹੋ ਜਾਂਦਾ ਕਿਉਂ ਬੱਚੇ ਦਾ ਵੀ ਫੋਲਡਰ ਨਹੀਂ ਹੁੰਦਾ ਸੋਸਾਇਟੀ ਉਦਾਂ ਦੀ ਹੋ ਜਾਂਦੀ ਹੈ ਜਿਹੜੀ ਟੀਨ ਏਜ ਹੁੰਦੀ ਹੈ ਸਾਡੇ ਸਾਰੇ ਪੇਰੈਂਟਸ ਦਾ ਸਾਡਾ ਫਰਜ ਬਣਦਾ ਕਿ ਅਸੀਂ ਬੱਚਿਆਂ ਨੂੰ ਉਦੋਂ ਬੱਚਿਆਂ ਦੀ ਉਂਗਲ ਫੜ ਕੇ ਰੱਖੀਏ ਤੇ ਆਪਣਾ ਥਾਪੜਾ ਉਹਨਾਂ ਦੇ ਅਸੀਂ ਮੋਢਿਆਂ ਤੇ ਕੰਧਿਆਂ ਤੇ ਰੱਖੀਏ ਸਿਰ ਤੇ ਹੱਥ ਰੱਖੀਏ ਤੇ ਤਾਂ ਕਿ ਬੱਚੇ ਜਿਹੜੇ ਸਾਡੇ ਨਾਲ ਜੁੜੇ ਰਹਿਣ ਤੇ ਔਰ ਮੈਂ ਸਾਰੇ ਕੁੱਲ ਜਗਤ ਦੀ ਸਲਾਮਤੀ ਚਾਹਨਾ ਔਰ ਕੁੱਲ ਦੁਨੀਆ ਜਿਹੜੀ ਚੜ੍ਹਦੀ ਕਲਾ ਚ ਰਹੇ ਔਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਆ ਤੇ ਚੜ੍ਹਦੀ ਕਲਾ ਚ ਰਹਿਣੇ ਆ ਜੀ ਸਾਰਿਆਂ ਨੇ ਜਿਹੜੀ ਮੇਰੀ ਐਲਬਮ ਆ ਭੰਗੜੇ ਦਾ ਕਿੰਗ ਉਨੂੰ ਪਿਆਰ ਦਿਓ ਔਰ ਮੈਨੂੰ ਆਸ ਹੈ ਕਿ ਤੁਸੀਂ ਬਹੁਤ ਸਾਰੇ ਗੀਤਾਂ ਨੂੰ ਵਿੱਚੋਂ ਪਸੰਦ ਕਰੋਗੇ ਸਾਰੇ ਗੀਤਾਂ ਨੂੰ ਪਸੰਦ ਕਰੋਗੇ ਕਿਉਂਕਿ ਉਹਦੇ ਵਿੱਚ ਪੰਜਾਬ ਦੀਆਂ ਜੜਾਂ ਦੀ ਗੱਲ ਹੋਈ ਹੈ ਪੰਜਾਬੀ ਮਾਂ ਬੋਲੀ ਦੀ ਗੱਲ ਹੋਈ ਹੈ ਮੋੜੀ-ਮੋੜੀ ਉਹ ਜਵਾਨਾਂ ਪੰਜਾਬੀ ਬੋਲੀ ਤੁਰੀ ਜਾਂਦੀ ਹੈ ਇਹ ਤੁਸੀਂ ਨਵੇਂ ਗਾਣੇ ਉਹਦੇ ਵਿੱਚ ਸੁਣੋਗੇ ਕਿਉਂਕਿ ਜਿੱਦਾਂ ਦੇ ਗਾਣੇ ਮੈਂ ਪਹਿਲਾਂ ਤੋਂ ਗਾਏ ਆ ਉਵੇਂ ਦਾ ਹੀ ਜਿਹੜਾ ਕਿ ਮਿਕਸ ਹੈ ਉਹਦਾ ਕਿ ਮਿਕਚਰ ਬਣਾ ਕੇ ਅਸੀਂ ਪੇਸ਼ ਕੀਤਾ ਔਰ ਮੈਨੂੰ ਪੂਰਾ ਆਸਾ ਕਿ ਤੁਸੀਂ ਪਸੰਦ ਕਰੋਗੇ ਇੱਕ ਵਾਰੀ ਫੇਰ ਤੁਹਾਡਾ ਸਭ ਦਾ ਵੈਲਕਮ ਤੁਹਾਡਾ ਸਭ ਦਾ ਧੰਨਵਾਦ ਤੁਸੀਂ ਇੱਥੇ ਸਾਨੂੰ ਅੱਜ ਕੈਪਚਰ ਕੀਤਾ ਤੁਸੀਂ ਇਸ ਮੇਰੀ ਗੱਲ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਣਾ ਤੁਹਾਡਾ ਸਮੁੱਚੀ ਟੀਮ ਦਾ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ